Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਅੱਜ ਬੜੀ ਅਹਿਮ ਗੱਲਬਾਤ ਪ੍ਰੋਗਰਾਮ Dillan Di Saanjh ਦੇ ਵਿੱਚ ਹੋਣ ਜਾ ਰਹੀ ਹੈ। ਜਿਉਂ ਹੀ 20 ਤਰੀਕ ਨੂੰ ਅਮਰੀਕਾ ਦੇ ਰਾਸ਼ਟਰਪਤੀ ਨੇ ਚਾਰਜ ਸੰਭਾਲਿਆ, ਨਾਲ ਦੀ ਨਾਲ ਐਗਜ਼ੈਕਟਿਵ ਆਰਡਰਾਂ ਤੇ ਸਾਈਨ ਕਰਨੇ ਸ਼ੁਰੂ ਕਰ ਦਿੱਤੇ ਤੇ ਇਲੈਕਟ ਹੋਣ ਤੋਂ ਬਾਅਦ ਕੈਨੇਡਾ ਨੂੰ ਧਮਕੀਆਂ ਕਿ 25% ਟੈਰਿਫ ਲਾਵਾਂਗੇ, ਨਹੀਂ ਤਾਂ 51ਵਾਂ ਸੂਬਾ ਸਾਡਾ ਬਣ ਜਾਓ, ਕੋਈ ਚਿੰਤਾ ਵਾਲੀ ਗੱਲ ਨਹੀਂ। ਹਾਲਾਤ ਇਹੋ ਜਿਹੇ ਬਣ ਗਏ ਕਿ ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੋ ਵਾਰ ਉਹਨਾਂ ਨੂੰ ਮਿਲੇ ਵੀ, ਪਰ ਗੱਲ ਕਿਸੇ ਤਣ ਪੱਤਣ ਲੱਗੀ ਨਹੀਂ। ਤੇ ਇਧਰੋਂ ਉਹਨਾਂ ਵੱਲੋਂ ਆਪਣੀ ਲਿਬਰਲ ਦੀ ਰੇਸ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ, ਅਸਤੀਫਾ ਦੇ ਦਿੱਤਾ ਤੇ ਹੁਣ ਪੰਜਾਬੀ 'ਚ ਕਹਾਂ ਮੈਂ ਕੰਮ ਚਲਾਊ ਪ੍ਰਧਾਨ ਮੰਤਰੀ ਨੇ ਕੈਬਨਿਟ ਨੂੰ ਕਹਿ ਦਿੱਤਾ ਕਿ 1 ਮਾਰਚ ਤੱਕ ਤੁਸੀਂ ਘਰੇ ਬਹਿ ਜਾਓ, ਬੰਦ ਹੈ ਪਾਰਲੀਮੈਂਟ, ਉਸ ਤੋਂ ਬਾਅਦ ਆਪਾਂ ਦੇਖਾਂਗੇ ਜਦੋਂ ਨਵਾਂ ਨੇਤਾ ਚੁਣਿਆ ਗਿਆ। 7-8 ਬੰਦੇ ਰੇਸ ਦੇ ਵਿੱਚ ਨੇ, ਆ ਹੁਣ ਫਾਈਨਲ ਹੋ ਜਾਣਾ ਕਿ ਕਿਹੜਾ ਇਸ ਮੁਲਕ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠੇਗਾ ਜਾਂ ਕੁਰਸੀ ਉਸ ਤੋਂ ਬਾਅਦ ਪਲਟਾ ਕੇ ਪਾਸੇ ਮਾਰਨਗੇ। ਨਵੀਂ ਪਾਰਟੀ ਬੜਾ ਯਤਨ ਕਰ ਰਹੀ ਹੈ। ਇਹਦੇ ਲਈ ਮੈਂ ਉੱਘੇ ਬਿਜ਼ਨਸਮੈਨ ਤੇ ਰਾਜਨੀਤਿਕ ਵਿਸ਼ਲੇਸ਼ਕ ਉਚੇਚੇ ਤੌਰ ਤੇ ਮੈਂ ਬੇਨਤੀ ਕੀਤੀ ਹੈ ਪ੍ਰਿਤਪਾਲ ਸਿੰਘ ਸੇਖੋਂ, ਸਾਡੀ ਕਮਿਊਨਿਟੀ ਦੀ ਇੱਕ ਨਾਮਾਵਰ ਸ਼ਖਸੀਅਤ ਨੇ, ਉਹਨਾਂ ਨੂੰ ਸੱਦਾ ਦਿੱਤਾ ਸਟੂਡੀਓ ਦੇ ਵਿੱਚ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਸੇਖੋਂ ਸਾਹਿਬ, Sanjha TV ਤੇ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਸਵਾਗਤ
ਸਤਿ ਸ਼੍ਰੀ ਅਕਾਲ ਕੁਲਦੀਪ Singh, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇੱਥੇ ਆ ਕੇ ਲੋਕਾਂ ਪੂਰੇ ਸਾਰੇ।
ਜੀ। ਜੀ, ਸਾਡੇ ਦਰਸ਼ਕ ਦੁਨੀਆ ਭਰ ਦੇ ਵਿੱਚ ਦੇਖਦੇ ਆ ਜੀ।
Thank you.
Sekhon ਸਾਹਿਬ, ਮੇਰਾ ਮਕਸਦ ਇਹ ਸੀ, ਇਸ ਤੋਂ ਪਹਿਲਾਂ ਕਿ ਅਮਰੀਕਾ ਆਪਾਂ ਜਾਈਏ, ਹਾਲਾਤ ਕੱਲ੍ਹ ਨੂੰ ਮੌਰਗੇਜ ਬਾਰੇ ਬੈਂਕ ਆਫ ਕੈਨੇਡਾ ਨੇ ਕੋਈ ਨਾ ਕੋਈ ਐਲਾਨ ਕਰਨਾ ਹੈ। ਕੰਸਟਰਕਸ਼ਨ ਰੁਕੀ ਪਈ ਹੈ, ਬਿਜ਼ਨਸ ਫੇਲ ਹੋ ਰਹੇ ਨੇ, ਇਕਨੋਮੀ ਦਾ ਬਹੁਤ ਬੁਰਾ ਹਾਲ ਹੋ ਗਿਆ। ਇਹਦੇ ਲਈ ਤੁਹਾਡੇ ਕੋਲ, ਤੁਸੀਂ ਰਿਸਰਚ ਕਰਦੇ ਰਹਿੰਦੇ ਹੋ, ਤੁਸੀਂ ਵੱਡੀਆਂ ਵੱਡੀਆਂ ਕਾਨਫਰੰਸਾਂ ਦੇ ਵਿੱਚ ਜਾ ਕੇ ਇਹ ਦੇਖਦੇ ਹੋ ਕਿ ਅੰਕੜੇ ਕੀ ਕਹਿ ਰਹੇ ਨੇ, ਕਿੰਨਾ ਕੁ ਲੋਨ ਹੈ ਜਿਹੜਾ ਕੈਨੇਡਾ ਦਾ ਦੇਣ ਵਾਲਾ, ਜੀਡੀਪੀ ਕਿੱਥੇ ਖੜੀ ਹੈ। ਉਸ ਤੋਂ ਬਾਅਦ ਫਿਰ ਅਮਰੀਕਾ ਗੇੜਾ ਮਾਰਾਂਗੇ ਆਪਾਂ।
ਦੇਖੋ ਕੁਲਦੀਪ ਸਿੰਘ ਜੀ, ਸਭ ਤੋਂ ਪਹਿਲੀ ਗੱਲ ਸਮਝਣ ਵਾਲੀ ਹੈ ਕਿ ਤਕਰੀਬਨ 2015 ਤੋਂ ਮੈਂ ਕਹਿ ਰਿਹਾ ਸੀ ਕੈਨੇਡਾ ਜਿਸ ਰਾਹੇ ਪੈ ਚੁੱਕਿਆ ਹੈ ਔਰ 18 ਚ ਦਿਖਣ ਲੱਗ ਗਿਆ ਸੀਗਾ। ਕਿਉਂਕਿ 17 ਦੇ ਵਿੱਚ ਮੈਂ ਕ੍ਰੈਡਿਟ ਕਾਰਡ ਤੇ ਹਾਊਸ ਹੋਲਡ ਜਿਹੜੀ ਮਾਰਗੇਜ ਹੈਗੀ ਹੈ ਜਾਂ ਕਮਰਸ਼ੀਅਲ ਮਾਰਗੇਜ ਹੈਗੀ ਹੈ, ਉਹਦੇ ਅੰਕੜੇ ਸਾਰੇ ਇਕੱਠੇ ਕਰਕੇ ਜਦੋਂ ਉਹਨਾਂ ਨੂੰ ਮੁੱਲ ਸਟੱਡੀ ਕਰ ਰਿਹਾ ਸੀਗਾ ਤਾਂ ਦੇਖਿਆ ਸੀਗਾ 1.17 ਟ੍ਰਿਲੀਅਨ ਡਾਲਰ ਦਾ ਕਰਜ਼ਾ ਸੀ ਕੈਨੇਡੀਅਨ ਦੇ ਸਿਰ ਤੇ, ਜਿਹਨੂੰ ਹਾਊਸ ਹੋਲਡ ਡੈਪਟ ਕਹਿੰਦੇ ਆ।
1.17 ਟ੍ਰਿਲੀਅਨ।
ਟ੍ਰਿਲੀਅਨ ਡਾਲਰ ਜਿਹੜਾ ਕਿ ਹੁਣ ਵੱਧ ਕੇ ਤਕਰੀਬਨ ਉਹ ਚਲਾ ਗਿਆ 3.5 ਦੇ ਲਗਭਗ। ਤੁਸੀਂ ਇਹ ਦੇਖੋ ਕਿ ਇਹ ਕਿੰਨਾ ਵੱਡਾ ਕਰਜ਼ਾ ਹੈਗਾ, ਜਿਹੜੀ ਕਿ ਇਸ ਵੇਲੇ ਸਟੈਟ ਕੈਨੇਡਾ ਦੇ ਮੁਤਾਬਕ 2.41 ਟ੍ਰਿਲੀਅਨ ਡਾਲਰ ਹੈ, ਜਦੋਂ ਕਿ ਪ੍ਰਾਈਵੇਟ ਮਾਰਗੇਜ਼ਾਂ ਵੀ ਬਹੁਤ ਨੇ। ਔਰ ਸਾਡੀ ਜਿਹੜੀ ਪੂਰੀ ਹਾਊਸਿੰਗ ਮਾਰਕੀਟ ਜਾਂ ਜਿਹੜੀ ਹਾਊਸ ਹੋਲਡ ਮਾਰਕੀਟ ਹੈਗੀ ਹੈ, ਉਹਦੀ ਜਿਹੜੀ ਟੋਟਲ ਵੈਲਿਊ ਹੈਗੀ ਆ ਉਹ 350 ਟ੍ਰਿਲੀਅਨ ਡਾਲਰ ਦੇ ਕਰੀਬ ਹੈਗੀ ਆ। ਔਰ ਲੋਕੀ ਹਾਊਸ ਹੋਲਡ ਡੈਪਟ ਜਿਹੜੀ ਹੁਣ ਮਤਲਬ ਕਿ ਅਗਸਤ 2 2024 ਦੇ ਸਟੈਟ ਦੇ ਅੰਕੜਿਆਂ ਦੇ ਮੁਤਾਬਕ 2.41 ਟ੍ਰਿਲੀਅਨ ਡਾਲਰ ਹੈ। ਇਹ ਲੋਕਾਂ ਦੇ ਸਿਰ ਤੇ ਕਰਜ਼ਾ ਹੈ ਜੀ।
ਕਰਜ਼ਾ 2.14 ਟ੍ਰਿਲੀਅਨ
ਟ੍ਰਿਲੀਅਨ ਡਾਲਰ ਜੀ, ਜਿਹਦੇ ਵਿੱਚ ਕ੍ਰੈਡਿਟ ਕਾਰਡ ਆ ਜਾਂਦੇ ਨੇ, ਘਰਾਂ ਦੀ ਮਾਰਗੇਜ ਆ ਜਾਂਦੀ ਹੈ, ਜਿਹੜੀ 2017 ਤੋਂ ਵੱਧ ਕੇ 2.141 ਟ੍ਰਿਲੀਅਨ ਡਾਲਰ
ਯਾਨੀ ਕਿ ਆਲਮੋਸਟ 1 ਟ੍ਰਿਲੀਅਨ ਤੋਂ ਵੱਧ ਜਿਹੜਾ ਕਰਜ਼ਾ ਹੈ 18 ਤੋਂ ਲੈ ਕੇ ਹੁਣ ਤੱਕ ਹੋਰ ਵਧਿਆ।
ਹਾਂਜੀ।
ਇਹ ਮੈਂ ਕਹਾਂ ਤਾਂ 1.17 ਤੋਂ 2.14 ਤੱਕ ਆ ਗਿਆ।
ਇਹ ਲੋਕਾਂ ਨੇ ਔਰ ਇਸ ਕਰਜ਼ੇ ਦੇ ਵਿੱਚ ਸਭ ਤੋਂ ਵੱਡੇ ਕਰਜ਼ੇ ਚੱਕੇ ਨੇ ਆਪਣੇ ਪੰਜਾਬੀ ਕਮਿਊਨਿਟੀ ਨੇ, ਖਾਸ ਕਰਕੇ ਇਮੀਗ੍ਰੈਂਟ ਨੇ, ਕਿਉਂਕਿ ਦੋ ਦੋ ਤਿੰਨ ਤਿੰਨ ਘਰ ਪ੍ਰੀ ਸੇਲਾਂ ਦੇ ਵਿੱਚ, ਕੰਡੋਮੀਨੀਅਮ ਪੰਜ ਪੰਜ ਛੇ ਛੇ ਬੁੱਕ ਕਰ ਲਓ, ਜਿਹੜਾ ਕਿ ਇੱਕ ਹੁਣ ਖਤਰੇ ਦੀ ਘੰਟੀ ਬਣ ਚੁੱਕਿਆ।
ਹੁਣ ਸਾਡੇ ਵੱਡੇ ਡਿਵੈਲਪਰ 350 ਮਿਲੀਅਨ ਤੋਂ ਉੱਤੇ ਆ ਤੁਹਾਡੇ ਸਾਹਮਣੇ।
ਹਾਂਜੀ, ਉਸ ਤੋਂ ਬਾਅਦ ਦੇਖੋ ਕੈਨੇਡਾ ਸਰਕਾਰ ਦੇ ਉੱਪਰ ਵੀ, ਜਿਹਦੇ ਵਿੱਚ ਤੁਹਾਡੀ ਪ੍ਰੋਵਿੰਸ਼ੀਅਲ ਗਵਰਨਮੈਂਟਸ, ਫੈਡਰਲ ਗਵਰਨਮੈਂਟਸ ਤੇ ਲੋਕਲ ਗਵਰਨਮੈਂਟਸ ਦਾ ਕਰਜ਼ਾ, ਉਹ 2.179 ਟ੍ਰਿਲੀਅਨ ਡਾਲਰ ਹੈ 2023-24 ਦੇ ਅੰਕੜਿਆਂ ਦੇ ਮੁਤਾਬਕ।
ਹਾਂ ਹਾਂ ਹਾਂ
ਔਰ ਕੈਨੇਡਾ ਫੈਡਰਲ ਗਵਰਨਮੈਂਟ ਦੇ ਉੱਪਰ 1.17 ਟ੍ਰਿਲੀਅਨ ਡਾਲਰ ਦਾ, ਜਿਹੜਾ ਕਿ ਵੱਧ ਕੇ ਅਜੇ ਅੰਕੜੇ ਆਣੇ ਨੇ, 1.34 ਟ੍ਰਿਲੀਅਨ ਡਾਲਰ ਹੋ ਜਾਣਾ ਹੈ। ਔਰ ਇਹ ਬਹੁਤ ਵੱਡਾ ਮਤਲਬ ਕਿ ਇੱਕ ਝਟਕਾ ਹੈ ਕੈਨੇਡੀਅਨ ਲੋਕਾਂ ਲਈ, ਕਿਉਂਕਿ ਜੋ ਸਾਡੀ ਰੈਵਨਿਊ ਹੈਗਾ ਉਹਦਾ 27 ਤੋਂ 30% ਸਿਰਫ ਸਾਡਾ ਇੰਟਰਸਟ ਪੇ ਕਰਨ ਤੇ ਜਾਣਾ, ਜਿਹੜਾ ਕਰਜ਼ਾ ਸਾਡੇ ਮੁਲਕ ਨੇ ਚੱਕਿਆ ਹੋਇਆ ਹੈ।
27 ਤੋਂ 30%।
ਪਰਸੈਂਟ ਜੀ, ਜਿਹਦੇ ਕਰਕੇ ਹੈਲਥ ਸਰਵਿਸਿਜ਼ ਕੱਟ ਡਾਊਨ ਹੋਣਗੀਆਂ, ਐਜੂਕੇਸ਼ਨ ਸਰਵਿਸ ਕੱਟ ਡਾਊਨ ਹੋਣਗੀਆਂ, ਇਨਫਰਾਸਟ੍ਰਕਚਰ ਤੇ ਕੋਈ ਇਨਵੈਸਟ ਨਹੀਂ ਹੋਏਗਾ। ਤੁਸੀਂ ਦੇਖੋ ਕਿ ਮੈਂ ਸਟੈਟ ਕੈਨੇਡਾ ਦੇ ਜਦੋਂ ਅੰਕੜੇ ਦੇਖ ਰਿਹਾ ਸੀ ਨਾ, 2022-23 ਦੇ ਵਿੱਚ 52.3 ਬਿਲੀਅਨ ਡਾਲਰ ਘਾਟਾ ਸੀਗਾ ਬਜਟ ਦੇ ਵਿੱਚ ਫੈਡਰਲ ਗਵਰਨਮੈਂਟ ਦਾ। ਇਹ ਮੈਂ ਪ੍ਰੋਵਿੰਸ਼ੀਅਲ ਗਵਰਨਮੈਂਟਾਂ ਦਾ ਗੱਲ ਨਹੀਂ ਕਰ ਰਿਹਾ।
ਹੂੰ ਹੂੰ ਫੈਡਰਲ ਦੀ ਗੱਲ।
23-24 ਚ 61.9 ਮਿਲੀਅਨ ਡਾਲਰ ਸੀਗਾ।
ਮਿਲੀਅਨ।
ਸੌਰੀ, ਬਿਲੀਅਨ ਡਾਲਰ ਜੀ।
ਜਾਂ ਮੈਂ ਉਹੀ ਕਹਿ ਰਿਹਾ, ਬਿਲੀਅਨ ਤੋਂ ਮਿਲੀਅਨ।
ਹਾਂ, ਹਾਂਜੀ, ਬਿਲੀਅਨ ਡਾਲਰ ਸੀਗਾ ਜੀ। ਔਰ ਸਾਨੂੰ 24-25 ਦਾ ਵਾਅਦਾ ਕੀਤਾ ਗਿਆ ਸੀ ਕਿ ਸਾਡਾ ਜਿਹੜਾ ਘਾਟਾ ਹੈਗਾ 48 ਬਿਲੀਅਨ ਡਾਲਰ ਤੋਂ ਉੱਪਰ ਨਹੀਂ ਜਾਏਗਾ।
ਜੀ।
ਪਰ ਜਦੋਂ ਕ੍ਰਿਸਟੀਆ ਫਰੀਲੈਂਡਰ ਨੇ ਰਿਜ਼ਾਈਨ ਕੀਤਾ, ਉਸ ਤੋਂ ਬਾਅਦ ਜਦੋਂ ਫਾਈਨੈਂਸ਼ੀਅਲ ਸਟੇਟਮੈਂਟ ਸਬਮਿਟ ਕੀਤੀ ਗਈ ਪਾਰਲੀਮੈਂਟ 'ਚ, ਤਾਂ ਪ੍ਰੋਜੈਕਸ਼ਨ ਜਿਹੜੀਆਂ ਆਈਆਂ 66.9 ਬਿਲੀਅਨ ਡਾਲਰ ਦੀਆਂ, ਜਿਹੜਾ ਕਿ ਫੈਡਰਲ ਗਵਰਨਮੈਂਟ ਦਾ ਘਾਟਾ ਹੈ। ਔਰ ਉਸ ਤੋਂ ਬਾਅਦ ਪ੍ਰੋਵਿੰਸ਼ੀਅਲ ਗਵਰਨਮੈਂਟਾਂ ਦਾ ਘਾਟਾ ਮੈਂ ਦੇਖ ਰਿਹਾ ਸੀਗਾ, ਜਦੋਂ ਮੈਂ ਇਹ ਇੱਕ ਫਰੇਜ਼ਰ ਇੰਸਟੀਚਿਊਟ ਦੀ ਰਿਪੋਰਟ ਹੈਗੀ ਆ, ਉਹ ਮੈਂ ਪੜ੍ਹ ਰਿਹਾ ਸੀਗਾ ਕਿ ਜਦੋਂ 2007-8 ਦੇ ਵਿੱਚ BC ਦੇ ਸਿਰ ਤੇ ਕਰਜ਼ਾ 33.6 ਬਿਲੀਅਨ ਡਾਲਰ ਸੀਗਾ, ਜਿਹੜਾ ਕਿ ਘਟਾ ਕੇ 17 ਆਉਣ ਤੱਕ ਜ਼ੀਰੋ ਰਹਿ ਗਿਆ ਸੀ,
ਹੂੰ ਹੂੰ ਜੀ, 2017 ਤੱਕ ਜ਼ੀਰੋ ਸੀ।
ਜ਼ੀਰੋ ਹੋ ਚੁੱਕਿਆ ਸੀਗਾ ਔਰ ਪੈਸੇ ਪਏ ਸੀਗੇ, ਤਕਰੀਬਨ 2 ਬਿਲੀਅਨ ਤੋਂ ਉੱਪਰ ਪਏ ਸੀਗੇ।
ਵਾਹ,
ਹੁਣ ਇਸ ਵੇਲੇ BC ਦਾ ਕਰਜ਼ਾ ਜਿਹੜਾ ਹੈਗਾ 41.1 ਬਿਲੀਅਨ ਡਾਲਰ ਹੈ। ਔਰ ਸਭ ਤੋਂ ਵੱਡਾ ਜਿਹੜੀ ਮੈਂ ਦੇਖ ਹੈਰਾਨੀ ਹੋਈ ਮੈਨੂੰ, 2008 ਦੇ ਵਿੱਚ ਅਲਬਰਟਾ ਦੇ ਕੋਲ 49.3 ਬਿਲੀਅਨ ਡਾਲਰ ਪਏ ਸੀਗੇ ਸਰਪਲਸ, ਹੁਣ ਉਹ ਘਾਟੇ ਦੇ ਵਿੱਚ ਹੈਗਾ 40 ਬਿਲੀਅਨ ਡਾਲਰ ਦੇ ਕਰੀਬ। ਔਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਹੈ, ਜਿੱਥੇ ਹੁਣ ਆਪਣੇ ਡਗ ਫੋਰਡ ਨੇ ਕਮਾਨ ਸੰਭਾਲੀ ਹੋਈ ਹੈ ਟੀਮ ਕੈਨੇਡਾ ਦੀ, ਕਿਉਂਕਿ ਉਹਨਾਂ ਨੂੰ ਸਭ ਤੋਂ ਵੱਧ ਖਤਰਾ ਕਿ ਕਾਰਾਂ ਦੇ ਉੱਤੇ ਟੈਰਿਫ ਲੱਗੇਗਾ ਤਾਂ ਉਹਨਾਂ ਦੀ ਇਕਨੋਮੀ ਸ਼ਾਇਦ ਬਹੁਤ ਥੱਲੇ ਜਾਏਗੀ। ਅੰਟੇਰੀਓ ਤੇ ਜਦੋਂ 2008 ਦੇ ਵਿੱਚ 225.1 ਬਿਲੀਅਨ ਡਾਲਰ ਦਾ ਕਰਜ਼ਾ ਸੀ, ਜਿਹੜਾ ਵੱਧ ਕੇ 416.1 ਬਿਲੀਅਨ ਡਾਲਰ ਹੋ ਗਿਆ।
ਓ ਮਾਈ ਗॉड। ਅੱਛਾ
ਤੁਸੀਂ ਦੇਖੋ ਕਿ ਸਾਡੀ BC ਦੀ ਇਕਨੋਮੀ ਜਿਹੜੀ ਹੈਗੀ ਹੈ, ਬਾਕੀ ਸੂਬਿਆਂ ਨਾਲੋਂ ਬਹੁਤ ਵਧੀਆ ਕਰ ਰਹੀ ਹੈ। ਤੁਸੀਂ ਅਲਬਰਟਾ ਵਰਗਾ ਸੂਬਾ ਦੇਖੋ, ਜਿਹੜਾ 170 ਬਿਲੀਅਨ ਡਾਲਰ ਦਾ ਤੇਲ ਭੇਜਦਾ ਹੋਵੇ, ਐਕਸਪੋਰਟ ਕਰਦਾ ਹੋਵੇ, ਉਹਦਾ ਵੀ ਘਾਟਾ ਜਿਹੜਾ ਹੈਗਾ 40 ਬਿਲੀਅਨ ਤੋਂ ਉੱਪਰ ਹੈਗਾ।
ਜੀ, 40 ਬਿਲੀਅਨ।
ਹਾਂਜੀ, 40 ਬਿਲੀਅਨ ਤੋਂ ਉੱਪਰ। ਹੁਣ ਇਹਨਾਂ ਸਾਰੇ ਅੰਕੜਿਆਂ 'ਚੋਂ ਤੁਸੀਂ ਦੇਖਦੇ ਹੋ ਕਿ ਅਸੀਂ ਕਿੰਨੀ ਵੱਡੀ ਫਾਈਨੈਂਸ਼ੀਅਲ ਕੜਿੱਕੀ ਦੇ ਵਿੱਚ ਫਸ ਚੁੱਕੇ ਹਾਂ, ਚਾਹੇ ਉਹ ਹਾਊਸ ਹੋਲਡ ਡੈਬਟ ਹੈ, ਚਾਹੇ ਉਹ ਫੈਡਰਲ ਗਵਰਨਮੈਂਟ ਦਾ ਘਾਟਾ ਹੈ, ਚਾਹੇ ਪ੍ਰੋਵਿੰਸ਼ੀਅਲ ਗਵਰਨਮੈਂਟ ਦਾ ਘਾਟਾ ਹੈ।
ਪਿਛਲੇ 5-6 ਸਾਲਾਂ ਦੇ ਵਿੱਚ ਸਾਰੀਆਂ ਹੀ ਸਰਕਾਰਾਂ, ਚਾਹੇ ਉਹ ਫੈਡਰਲ ਲੈਵਲ ਤੇ ਨੇ, ਚਾਹੇ ਉਹ ਪ੍ਰੋਵਿੰਸ਼ੀਅਲ ਲੈਵਲ ਤੇ ਨੇ, ਚਾਹੇ ਉਹ ਲੋਕਲ ਬਾਡੀ ਲੈਵਲ ਤੇ ਨੇ, ਜਿਨ੍ਹਾਂ ਨੂੰ ਆਪਾਂ ਸਿਟੀ ਕਹਿ ਦਿੰਦੇ ਜਾਂ ਮਿਊਨਿਸਪੈਲਿਟੀਜ਼ ਲੈਵਲ ਕਹਿ ਦਿੰਦੇ ਆ, ਆਲਮੋਸਟ ਸਭ ਘਾਟੇ ਚੱਲ ਰਹੀਆਂ ਨੇ, ਬਹੁਤ ਘੱਟ ਬਜਟ ਬੈਲੈਂਸ ਨੇ।
ਜੀ
ਔਰ ਜਦੋਂ ਮੁਲਕ ਦੀ ਸਥਿਤੀ ਇਹੋ ਜਿਹੀ ਹੋਵੇ ਔਰ ਅਸੀਂ ਇੰਨੇ ਵੱਡੇ ਮਤਲਬ ਕਿ ਕ੍ਰਾਈਸਿਸ ਦੇ ਵਿੱਚੋਂ ਨਿਕਲ ਰਹੇ ਹੋਵੇ, ਉਸ ਤੋਂ ਬਾਅਦ ਟਰੰਪ ਸਾਹਿਬ ਦਾ ਜਿੱਤਣਾ
ਹੂੰ ਯਾ
ਔਰ ਜਿੱਤ ਕੇ ਉਹਨਾਂ ਵੱਲੋਂ ਕੈਨੇਡਾ ਨੂੰ ਧਮਕੀਆਂ ਦੇਣੀਆਂ, ਤੁਸੀਂ ਦੇਖੋ ਕਿ ਕਿੱਡਾ ਵੱਡਾ ਚੈਲੰਜ ਹੁਣ ਸਾਡੇ ਅੱਗੇ ਖੜਾ ਹੋਣ ਜਾ ਰਿਹਾ। ਕਿਉਂਕਿ ਅਸੀਂ ਅਮਰੀਕਾ ਨੂੰ, ਮੈਂ ਅਕਤੂਬਰ ਦੇ ਅੰਕੜੇ ਦੇਖ ਰਿਹਾ ਸੀਗਾ, ਤਕਰੀਬਨ 45 ਬਿਲੀਅਨ ਡਾਲਰ ਦਾ ਸਮਾਨ ਭੇਜਦੇ ਹਾਂ ਇੱਕ ਮਹੀਨੇ ਦੇ ਵਿੱਚ।
45
ਬਿਲੀਅਨ ਡਾਲਰ ਦਾ, 45.8 ਬਿਲੀਅਨ ਡਾਲਰ
ਬਿਲੀਅਨ ਡਾਲਰ ਦਾ ਸਮਾਨ ਅਮਰੀਕਾ ਨੂੰ ਭੇਜਦੇ ਆ
ਅਮਰੀਕਾ ਨੂੰ ਭੇਜਦੇ ਹਾਂ ਤੇ 33.3 ਬਿਲੀਅਨ ਦਾ ਅਸੀਂ ਅਮਰੀਕਾ ਤੋਂ ਲੈਂਦੇ ਹਾਂ। ਕਿੰਨੀ ਵੱਡੀ ਟ੍ਰਾਂਜੈਕਸ਼ਨ ਹੈ ਜਿਹੜੀ ਤੁਸੀਂ ਦੇਖੋ ਕਿ ਨੀਅਰਲੀ 3.1 3.6 ਬਿਲੀਅਨ ਡਾਲਰ ਡੇਲੀ ਦੀ ਟ੍ਰਾਂਜੈਕਸ਼ਨ ਹੁੰਦੀ ਹੈ ਅਮਰੀਕਾ ਔਰ ਕੈਨੇਡਾ ਦੇ ਵਿੱਚ। ਕਿੰਨਾ ਵੱਡਾ ਮਤਲਬ ਕਿ ਇਹ ਇੰਪੋਰਟ ਐਕਸਪੋਰਟ ਹੈਗਾ ਜਿਹਦਾ ਕਿ ਇਸ ਵੇਲੇ ਖਤਰਾ ਬਣਿਆ ਹੋਇਆ, ਕਿਉਂਕਿ ਇਹਦੇ ਨਾਲ 46,000 ਜਿਹੜੀਆਂ ਸਾਡੀ ਇੰਡਸਟਰੀਜ਼ ਹੈਗੀਆਂ ਨੇ, ਅਪਰੋਕਸੀਮੇਟ 46,000 ਯੂਨਿਟਾਂ ਨੂੰ ਕੰਮ ਮਿਲਦਾ ਹੈ
ਇਸ ਆਦਾਨ ਪ੍ਰਦਾਨ ਦੇ ਨਾਲ।
ਆਦਾਨ ਪ੍ਰਦਾਨ ਦੇ ਤਹਿਤ।
ਪਰ ਇਹਦੇ ਵਿੱਚ ਸੇਖੋਂ ਸਾਹਿਬ, ਜਿਹੜੀ ਫੜ ਮਾਰਤੀ ਡੋਨਲਡ ਟਰੰਪ ਦੁਨੀਆ ਦਾ ਸਰਪੰਚ ਹੈ ਕਿ ਮੈਂ ਤਾਂ 25% ਟੈਰਿਫ ਲਾਵਾਂਗਾ। ਜੇ ਉਹ 25% ਲਾਉਣਗੇ, ਤੁਸੀਂ ਜ਼ਿਕਰ ਕੀਤਾ ਕਿ ਕਿੰਨੇ ਬਿਲੀਅਨ ਦਾ ਹਰ ਮਹੀਨੇ ਸਾਡਾ ਸਮਾਨ ਹੈ ਉਹਨਾਂ ਵੱਲ ਜਾਂਦਾ ਹੈ, ਤੇ ਫਿਰ ਟੈਰਿਫ ਸਾਡੇ ਕੋਲ ਕਿਉਂ ਨਹੀਂ ਲੱਗ ਸਕਦੀ? ਅਸੀਂ ਵੀ ਤਾਂ ਲਾਵਾਂਗੇ।
ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜੀ। ਜਿਹੜਾ ਇਸ ਵੇਲੇ ਕੈਨੇਡਾ ਔਰ ਅਮਰੀਕਾ ਦੇ ਵਿੱਚ ਇੰਪੋਰਟ ਔਰ ਐਕਸਪੋਰਟ ਹੁੰਦਾ ਹੈਗਾ, ਉਹ 900 ਬਿਲੀਅਨ ਡਾਲਰ ਤੋਂ ਉੱਪਰ ਹੈ।
900 ਬਿਲੀਅਨ।
ਹਾਂਜੀ, ਔਰ ਮੈਂ ਜਦੋਂ ਸਾਰੇ ਅੰਕੜੇ ਦੇਖ ਰਿਹਾ ਸੀਗਾ ਤਾਂ ਡੈਫੀਸ਼ੀਟ ਜਿਹੜੀ ਕੈਨੇਡਾ ਦੀ ਅਮਰੀਕਾ ਦੇ ਨਾਲ ਹੈਗੀ ਆ, ਉਹ ਤਕਰੀਬਨ ਜਿਹੜੀ ਹੈਗੀ ਹੈ 22 ਦੇ ਵਿੱਚ 53.5 ਬਿਲੀਅਨ ਡਾਲਰ ਸੀਗੀ ਜੀ।
ਓਕੇ।
ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਟ੍ਰੇਡ ਡੈਫੀਸਿਟ ਜਿਹੜੀ ਰਫਲੀ ਹੈਗੀ ਹੈ, 23 ਦੇ ਵਿੱਚ ਆ ਕੇ 67.9 ਬਿਲੀਅਨ ਡਾਲਰ ਹੋ ਗਈ।
ਹੂੰ ਹੂੰ
ਔਰ ਇਹਦੇ ਵਿੱਚ ਮੈਂ as per the commerce department ਡਾਟੇ ਵੀ ਦੇਖੇ, ਸਾਰਾ ਕੁਝ ਦੇਖਿਆ। ਪਿਛਲੇ 3 ਕੁਆਟਰ ਦੇ ਵਿੱਚ, ਜਿਹੜੀ 2024 ਦਾ 3 ਕੁਆਟਰ ਨਿਕਲੇ ਨੇ, USA ਦਾ ਡਾਟਾ ਕਹਿੰਦਾ ਕਿ 45 ਬਿਲੀਅਨ ਡਾਲਰ ਦਾ ਡੈਫੀਸਿਟ ਹੈ। ਕੈਨੇਡਾ ਅਮਰੀਕਾ ਨੂੰ ਵੱਧ ਸਮਾਨ ਦੇ ਰਿਹਾ ਹੈ ਔਰ ਅਮਰੀਕਾ ਤੋਂ ਘੱਟ ਲੈ ਰਿਹਾ।
ਨਹੀਂ, ਫਿਰ ਮੈਨੂੰ ਇਹ ਨਹੀਂ ਸਮਝ ਆ ਰਹੀ, ਜੇ ਸਾਡਾ ਇੰਨਾ billions of hundreds of billions dollar the ਸਮਾਨ ਉਧਰਲੇ ਪਾਸੇ ਜਾ ਰਿਹਾ ਹੈ ਤੇ ਅਮਰੀਕਾ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਨਹੀਂ ਜੀ, ਅਸੀਂ ਨਹੀਂ ਲਵਾਂਗੇ, ਅਸੀਂ ਕਿਸੇ ਆਪ ਪ੍ਰੋਡਿਊਸ ਕਰਾਂਗੇ। ਉਹਦੇ ਨਾਲ ਕੈਨੇਡਾ ਨੂੰ ਹੋਰ ਜ਼ਿਆਦਾ ਸੈਟਬੈਕ ਨਹੀਂ ਲੱਗੇਗੀ?
ਇਹਦੇ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੀ ਟਵੀਟ ਕੀਤੀ ਡੋਨਲਡ ਟਰੰਪ ਸਾਹਿਬ ਨੇ ਆਪਣੀ ਜਿੱਤਣ ਤੋਂ ਬਾਅਦ, 25% ਟੈਰਿਫ ਲਾਉਣ ਦੀ ਗੱਲ ਕੀਤੀ, ਉਹਦੇ 'ਚ 200 ਬਿਲੀਅਨ ਡਾਲਰ ਦਾ ਡੈਫੀਸਿਟ ਦਾ ਗੱਲ ਕੀਤੀ, ਜਿਹੜੇ ਕਿ ਅੰਕੜੇ ਕਿਤੇ ਵੀ ਮੈਚ ਨਹੀਂ ਕਰਦੇ।
ਜੀ ਜੀ
ਟਰੰਪ ਸਾਹਿਬ ਦੀ ਜੋ ਵੀ ਉਹਨਾਂ ਨੇ ਐਕਸ ਦੇ ਟਵੀਟ ਜਾ ਕੇ ਕੀਤਾ ਜਾਂ ਆਪਣੇ ਸੋਸ਼ਲ ਮੀਡੀਆ ਤੇ ਪਾਇਆ, 200 ਬਿਲੀਅਨ ਡਾਲਰ ਦਾ ਕਲੇਮ ਕਰ ਰਹੇ ਨੇ ਕਿ ਟ੍ਰੇਡ ਡੈਫੀਸਿਟ ਹੈ ਕੈਨੇਡਾ ਨਾਲ।
ਹੂੰ ਹੂੰ
ਔਰ ਮੇਰੇ ਹਿਸਾਬ ਨਾਲ ਜਿੰਨੇ ਵੀ ਮੈਂ ਅੰਕੜੇ ਦੇਖ ਰਿਹਾ, ਉਹ 60 ਤੋਂ 70 ਟ੍ਰਿਲੀਅਨ, ਸੌਰੀ, 60 ਤੋਂ 70 ਬਿਲੀਅਨ ਡਾਲਰ ਤੋਂ ਉੱਪਰ ਦਾ ਡੈਫੀਸਿਟ ਨਹੀਂ ਹੈਗਾ ਔਰ ਕੋਈ ਵੀ ਮੁਲਕ ਟ੍ਰੇਡ ਡੈਫੀਸਿਟ ਨਹੀਂ ਬਰਦਾਸ਼ਤ ਕਰ ਸਕਦਾ ਔਰ ਇਸ ਕਰਕੇ ਅਮਰੀਕਾ ਕਾਰਵਾਈ ਕਰਨਾ ਚਾਹੁੰਦਾ ਹੈ।
ਹਾਂ ਹਾਂ
ਔਰ ਇਹਦੇ ਪਿੱਛੇ ਨਾ ਇੱਕ ਚੀਜ਼
ਕਾਰਨ ਕੀ ਲੱਗ ਰਿਹਾ ਤੁਹਾਨੂੰ ਸੇਖੋਂ ਸਾਹਿਬ? ਤੁਹਾਡੇ ਕੋਲ ਤਾਂ ਸਾਰੇ ਅੰਕੜੇ, ਤੁਸੀਂ ਉਹਨਾਂ ਰਾਜਨੀਤਿਕ ਲੋਕਾਂ ਨੂੰ ਸੁਣਾ ਵੀ ਦਿੰਦੇ ਹੋ, ਕਿਉਂਕਿ ਤੁਹਾਡੇ ਕੋਲ ਅੰਕੜਿਆਂ ਦੇ ਤੁਸੀਂ, ਮੈਂ ਮਾਹਰ ਕਹਾਂਗਾ, ਕਿਉਂਕਿ ਜਿੰਨੀ ਮਿਹਨਤ ਕਰਕੇ ਤੁਸੀਂ ਸਾਰੇ ਪਾਸਿਓਂ ਕੈਲਕੂਲੇਸ਼ਨ ਕਰਕੇ ਲਿਆਉਂਦੇ ਹੋ ਕਿ ਜੇ ਇਹਨਾਂ ਦੋਨੇ ਮੁਲਕਾਂ ਦਾ, ਜਿਹਨੂੰ ਵੱਡਾ ਭਰਾ ਤੇ ਛੋਟਾ ਭਰਾ ਕਹਿੰਦੇ ਆ, ਆਪਸੀ ਇੰਨੇ ਤਾਲਮੇਲ ਸੰਬੰਧ ਇੰਨੇ ਨੇੜੇ ਦੇ ਨੇ, ਆਰਮੀ ਹੈ, ਸਾਡੇ ਕੋਲ ਤਾਂ ਆਰਮੀ ਹੈ ਹੀ ਨਹੀਂ, ਅਸੀਂ ਤਾਂ ਆਰਮੀ ਅਮਰੀਕਾ ਦੀ ਆਰਮੀ ਦੇ ਉੱਤੇ ਬੈਠੇ ਆ। ਜੇ ਇਹ ਹਾਲਾਤ ਬਣਦੇ ਨੇ ਕੱਲ੍ਹ ਨੂੰ, ਇਹਨਾਂ ਧਮਕੀਆਂ ਦੇ ਨਾਲ ਕੈਨੇਡਾ ਦੇ ਉੱਤੇ ਸਿੱਧਾ, ਕੱਲਾ ਕੈਨੇਡਾ ਦੇ ਉੱਤੇ ਅਸਰ ਪਏਗਾ, ਉਧਰਲੇ ਪਾਸਿਓਂ ਤਾਂ ਯੂਰਪ ਦੇ ਵਿੱਚ ਵੀ ਫਰਾਂਸ ਨੂੰ ਤੇ ਹੋਰ ਮੁਲਕਾਂ ਨੂੰ ਵੀ ਇਹ ਤਾਂ ਗੱਲਾਂ ਕਰਨ ਲੱਗ ਪਏ ਨੇ। ਕੀ ਆਉਣ ਵਾਲਾ ਨੇੜ ਭਵਿੱਖ ਰਾਜਨੀਤਿਕ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਦੇਖੋ, ਇਹਦੇ ਪਿੱਛੇ ਟਰੰਪ ਸਾਹਿਬ ਦੇ ਕੁਝ ਛੁਪੇ ਹੋਏ ਏਜੰਡੇ ਨੇ।
ਛੁਪੇ ਹੋਏ ਏਜੰਡੇ, ਕਿਉਂਕਿ he is a big businessman.
ਹਾਂ, ਯਾ ਛੁਪੇ ਏਜੰਡੇ ਇਦਾਂ ਨੇ ਕਿ ਟਰੰਪ ਸਾਹਿਬ ਨੂੰ ਵੀ ਪਤਾ ਹੈ ਕਿ ਕੈਨੇਡਾ ਤੋਂ ਬਗੈਰ ਉਹਦੇ ਮੁਲਕ ਦੀ ਗਤੀ ਹੈ ਨਹੀਂ, ਉਹਦਾ ਕੰਮ ਨਹੀਂ ਚੱਲ ਸਕਦਾ।
Okay.
ਕਿਉਂਕਿ ਮੈਂ ਜਦੋਂ ਸਾਰੇ ਸਟੈਟ ਖੰਗਾਲ ਰਿਹਾ ਸੀ ਤਾਂ ਉਹਦੇ ਵਿੱਚ ਮੈਨੂੰ ਇੱਕ ਚੀਜ਼ ਸਮਝ ਆਈ ਕਿ 20% ਆਪਣੀ ਟੋਟਲ ਕੰਜ਼ੰਪਸ਼ਨ ਦਾ ਜਿਹੜਾ ਕਰੂਡ ਆਇਲ ਹੈ, ਉਹ ਕੈਨੇਡਾ ਤੋਂ ਖਰੀਦਦਾ ਹੈ ਔਰ ਕੈਨੇਡਾ ਦੇ 20% ਕਰੂਡ ਆਇਲ ਨੂੰ ਜੇ ਉਹ ਟੈਰਿਫ ਲਾ ਦਿੰਦੇ ਨੇ, ਅੱਜ ਉਹਨਾਂ ਦਾ ਜਿਹੜਾ ਪਰ ਗੈਲਨ ਗੈਸ ਦਾ ਪ੍ਰਾਈਸ ਹੈਗਾ 4.5 ਜਾਂ 4.6 ਗੈਲਨ ਅਮਰੀਕਾ ਦੇ ਅੰਦਰ, ਉਹ ਵਿਦਨ ਓਵਰਨਾਈਟ 5 ਗੈਲਨ ਤੋਂ $5 ਪਰ ਗੈਲਨ ਤੋਂ ਉੱਪਰ ਚਲਾ ਜਾਏਗਾ,
ਹੂੰ
ਜਿਹੜਾ ਕਿ ਉਹਨਾਂ ਤੇ ਸਿੱਧਾ ਡਾਇਰੈਕਟ ਇਨਫਲੇਸ਼ਨ ਇਫੈਕਟ ਕਰੇਗਾ, ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ ਨਹੀਂ ਵਧਾਈ ਜਾ ਸਕਦੀ ਇੰਨੀ ਤੇਜ਼ੀ ਨਾਲ। ਉਹ ਕਹਿਣ ਵੀ ਰਾਤੋਂ ਰਾਤ ਮੈਂ, ਜਿਹੜਾ ਉਹ ਨਾਰਾ ਦਿੰਦੇ ਨੇ "drill baby, drill baby", ਉਹ ਰਾਤੋਂ ਰਾਤ ਡਰਿਲ ਨਹੀਂ ਹੋਣ ਲੱਗੀ, ਉਹਨੂੰ ਘੱਟੋ ਘੱਟ 4 ਤੋਂ 5 ਸਾਲ ਲੱਗਣਗੇ।
Dig baby dig. ਆ ਜਿੰਨੇ ਚਿਰ ਨੂੰ ਉਹਨੇ ਆਪਣਾ ਨਿਕਲ ਜਾਣਾ ਕੈਨੇਡਾ ਅਮਰੀਕਾ ਦੇ ਵਿੱਚੋਂ, ਓਨਾ ਚਿਰ ਡਿੱਗ ਹੋਣ ਲੱਗਿਆ ਟਾਈਮ ਲੱਗਣਾ, ਤੇ ਇਹਦਾ ਮਤਲਬ ਹੈ ਉਸ ਮਹਿੰਗਾਈ ਦਾ ਅਸਰ ਫਿਰ ਅਮਰੀਕਾ ਦੇ ਵਿੱਚ ਵੀ ਵਾਧੂ ਪਏਗਾ।
ਅਮਰੀਕਾ ਤੇ ਪਏਗਾ, 100% ਪਏਗਾ। ਸਾਡੇ ਤੇ ਜੇ ਪਏਗਾ ਤਾਂ ਉਹਨਾਂ ਤੇ ਵੀ ਪਏਗਾ। ਦੂਜੀ ਗੱਲ ਇਹ ਹੈਗੀ ਕਿ ਜਿਹੜੀ ਤੁਸੀਂ ਗੱਲ ਕੀਤੀ ਕਿ 4 ਸਾਲ ਉਹਨਾਂ ਦੇ ਪੂਰੇ ਹੋ ਜਾਣੇ ਆ, ਉਹ ਮੈਨੂੰ ਇਹ ਸ਼ੱਕ ਪੈ ਰਿਹਾ ਕਿ ਉਹਨਾਂ ਨੇ ਆਲਰੇਡੀ ਮੋਸ਼ਨ ਮੂਵ ਕਰਾਤਾ ਹੈਗਾ ਇੱਕ ਟਰਮ ਹੋਰ ਲੈਣ ਵਾਸਤੇ,
ਅੱਛਾ।
ਹਾਂਜੀ, ਉਹ ਮੋਸ਼ਨ ਆਲਰੇਡੀ ਮੂਵ ਹੋ ਪਾਸ ਹੁੰਦਾ ਸੈਨੇਟ 'ਚ ਨਹੀਂ, ਉਹ ਦੇਖਣਾ ਪਏਗਾ, ਪਰ he planning to continue for next 8 year.
ਨਹੀਂ, ਪਰ ਉਹਦੇ ਵਿੱਚ ਮਿਡ ਟਰਮ ਆਉਣੀਆਂ ਨੇ, ਜਿਹਦੇ 50 ਸੈਨੇਟਰ ਅਜੇ ਬਾਅਦ ਦੇ ਵਿੱਚ ਸਿਲੈਕਟ ਹੋਣੇ ਆ। ਜਿਸ ਹਿਸਾਬ ਨਾਲ ਕੀਤੇ ਵਾਅਦੇ ਨੇ ਲੋਕਾਂ ਦੇ, ਉਹਨਾਂ ਇਹ ਭਗਵੰਤ ਮਾਨ ਵਾਲਾ ਕੰਮ ਤਾਂ ਹੈ ਨਹੀਂ ਵੀ ਆਮ ਆਦਮੀ ਪਾਰਟੀ ਨੇ ਕਹਿ ਦਿੱਤਾ, ਕੇਜਰੀਵਾਲ ਨੇ ਵੀ 24 ਘੰਟਿਆਂ ਦੇ ਵਿੱਚ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਅਸੀਂ ਹਿਸਾਬ ਕਿਤਾਬ ਦੇਵਾਂਗੇ ਤੇ ਡਰੱਗ ਆ ਜਿਹੜੀ 3 ਮਹੀਨਿਆਂ 'ਚ ਖਤਮ। ਇਹ ਤਾਂ ਹੈ ਨਹੀਂ ਇੱਥੇ ਜਿਹੜਾ ਵਾਅਦਾ ਕੀਤਾ। ਲੋਕੀ ਤਾਂ ਪੁੱਛਣਗੇ ਅਮਰੀਕਨ ਵੀ ਕਿ ਕਿੱਥੇ ਹੈ, ਵੇਅਰ are you?
ਦੇਖੋ, ਇੱਕ ਚੀਜ਼ ਅੱਜ ਮੈਂ ਹੁਣ ਸਵੇਰੇ ਸੁਣ ਰਿਹਾ ਸੀਗਾ ਕਿ ਟਰੰਪ ਸਾਹਿਬ ਦੇ ਜਿਵੇਂ ਕੋਲੰਬੀਆ ਦੀ ਬਾਂਹ ਮਰੋੜੀ ਤੇ ਉਹਨਾਂ ਦਾ ਮਤਲਬ ਕਿ ਉੱਥੇ ਉਹਨਾਂ ਨੂੰ ਐਕਸੈਪਟ ਕਰਵਾਇਆ ਕਿ ਜਿਹੜੇ ਤੁਹਾਡੇ ਜਹਾਜ਼ ਭਰ ਕੇ ਮਿਲਟਰੀ ਦੇ ਆ ਰਹੇ ਨੇ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ, ਤੁਸੀਂ ਐਕਸੈਪਟ ਕਰੋ।
ਬਿਲਕੁਲ
ਮੈਕਸੀਕੋ ਦੇ ਪਿੱਛੇ ਪਏ ਹੋਏ ਨੇ ਔਰ ਹੋਰ ਕੰਟਰੀਆਂ ਮੁਤਾਬਕ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਮੋਦੀ ਸਾਹਿਬ ਨੂੰ ਵੀ ਇਹਨਾਂ ਨੇ ਬੁਲਾ ਲਿਆ।
ਬੁਲਾ ਲਿਆ।
ਹਾਂਜੀ, ਬੁਲਾ ਲਿਆ ਜੀ ਉਹਨਾਂ ਨੇ। ਵਿਦਨ ਵੀਕ ਮੈਨੂੰ ਲੱਗਦਾ ਕਿ ਮੋਦੀ ਸਾਹਿਬ ਨੂੰ ਇੱਥੇ ਇਹਨਾਂ ਨੇ ਆਪਣੀ ਕਚਹਿਰੀ 'ਚ ਖੜਾ ਕਰ ਲੈਣਾ ਹੈ, ਕਿਉਂਕਿ 18,000 ਜਿਹੜੇ ਅਨਲੀਗਲ ਇਮੀਗ੍ਰੈਂਟ ਉਹਨਾਂ ਨੇ ਆਇਡੈਂਟੀਫਾਈ ਕੀਤੇ ਨੇ। ਪਹਿਲਾਂ ਇੰਡੀਆ ਇੱਕ ਸਾਲ ਤੋਂ ਵਾਪਸ ਲੈ ਨਹੀਂ ਰਿਹਾ ਸੀ, ਹੁਣ ਟਰੰਪ ਸਾਹਿਬ ਨੇ ਉੱਧਰ ਵੀ ਜਹਾਜ਼ ਭਰ ਕੇ ਭੇਜਣੇ ਨੇ। ਔਰ 7.5 ਲੱਖ ਇਲੀਗਲ ਇਮੀਗ੍ਰੈਂਟ ਅਮਰੀਕਾ ਦੇ ਅੰਦਰ ਇੰਡੀਅਨ ਮੂਲ ਦੇ ਬੈਠੇ ਨੇ, 7.5 ਲੱਖ, ਜਿਹੜੇ ਕਿ ਟਰੰਪ ਉਹਨਾਂ ਨੂੰ ਕੱਢਣਾ ਚਾਹੁੰਦਾ ਹੈ।
7.5 ਲੱਖ।
ਔਰ ਦੂਜੀ ਗੱਲ ਜਿਹੜੀ ਆਪਾਂ ਇਕਨੋਮੀ ਤੇ ਕਰ ਰਹੇ ਸੀ, ਤੁਸੀਂ ਦੇਖੋ ਕਿ 28 ਬਿਲੀਅਨ ਡਾਲਰ ਦਾ ਤਕਰੀਬਨ ਕਾਰਾਂ ਦੇ ਪਾਰਟ ਔਰ ਕਾਰਾਂ ਅਮਰੀਕਾ 'ਚ ਜਾਂਦੀਆਂ ਨੇ ਕੈਨੇਡਾ ਤੋਂ। ਉਹ ਸਭ ਤੋਂ ਵੱਡੀ ਉਹਨਾਂ ਨੂੰ ਤਕਲੀਫ ਹੈ। ਉਸ ਚੀਜ਼ ਦੇ ਉੱਪਰ ਉਹ ਪੂਰੀ ਤਰ੍ਹਾਂ ਮਤਲਬ ਕਿ ਟੈਰਿਫ ਹੋ ਸਕਦਾ 25% ਵੀ ਲਾਉਣ, ਉਸ ਤੋਂ ਵੱਧ ਵੀ ਲਾਉਣ, ਉਹਨੂੰ ਨਕੇਲ ਪਾਣ ਨੱਥ ਪਾਉਣਾ ਚਾਹੁੰਦੇ ਆ।
ਟੈਰਿਫ ਲਾਉਣਾ ਚਾਹੁੰਦਾ, ਨੱਥ ਪਾਉਣਾ ਚਾਹੁੰਦੇ ਆ। ਇਸੇ ਕਰਕੇ ਡਗ ਫੋਰਡ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਇਹ ਕਰੀ ਚੱਲੋ, ਮੈਂ ਆਪਣੇ ਪੂਰੇ ਸੂਬੇ ਦੇ ਵਿੱਚ ਸ਼ਰਾਬ ਆ। ਬੀਸੀ ਵਾਲਿਆਂ ਨੇ ਵੀ ਤਾਂ ਕਹਿ ਦਿੱਤਾ, ਬੀਸੀ ਵਾਲਿਆਂ ਨੇ ਕਿਹਾ ਕਿ ਅਸੀਂ ਸ਼ਰਾਬ ਦੇ ਉੱਤੇ ਕੋਈ ਵੀ ਜਿਹੜੀ ਅਮਰੀਕਨ ਸ਼ਰਾਬ ਅਸੀਂ ਤੇ ਵਿਕਣ ਨਹੀਂ ਦੇਣੀ।
ਦੇਖੋ, ਇਸ ਵੇਲੇ ਸਭ ਤੋਂ ਵੱਡਾ ਖਤਰਾ ਜੇ ਪ੍ਰੋਵਿੰਸ ਵਾਈਜ਼ ਦੇਖੀਏ ਤਾਂ ਅੰਟੇਰੀਓ ਦੇ ਉੱਪਰ ਹੈ, ਕਿਉਂਕਿ ਉਹ ਉੱਥੋਂ ਕਾਰ ਪਾਰਟ ਤੇ ਆਟੋਮੋਬਾਈਲ ਇੰਡਸਟਰੀ ਨਾਲ ਰਿਲੇਟਡ ਯੂਨਿਟ ਲੱਗੇ ਹੋਏ ਨੇ ਔਰ ਬਹੁਤ ਵੱਡੀ ਇੰਪਲੋਇਮੈਂਟ ਜਨਰੇਟ ਕਰਦਾ ਹੈ।
ਓਕੇ।
ਦੂਜਾ BC ਹੈਗਾ ਜੀ, ਸਭ ਤੋਂ ਵੱਡਾ ਲੰਬਰ ਦਾ ਐਕਸਪੋਰਟ ਜਿਹੜਾ ਹੈਗਾ BC ਚ ਹੁੰਦਾ ਹੈਗਾ।
ਬਿਲਕੁਲ, BC ਦਾ ਦੂਜਾ।
ਔਰ BC ਨੂੰ ਕੋਈ ਜ਼ਿਆਦਾ ਫਰਕ ਇਸ ਕਰਕੇ ਨਹੀਂ ਪੈਣਾ ਕਿ BC ਦਾ ਮੈਂ ਦੇਖ ਰਿਹਾ ਸੀ ਜਦੋਂ ਸਾਰੇ ਅੰਕੜੇ, ਤਾਂ BC ਦੇ ਵਿੱਚ ਕੋਈ ਜਿਹੜਾ ਟ੍ਰੇਡ ਡੈਫੀਸ਼ੀਟ ਹੈ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਕਿਉਂਕਿ ਟ੍ਰੇਡ ਡੈਫੀਸ਼ੀਟ ਮੈਂ ਦੇਖ ਰਿਹਾ ਸੀਗਾ ਜਿਹੜਾ ਅਕਤੂਬਰ ਦੇ ਵਿੱਚ ਅੰਕੜੇ ਆਏ 2024 ਦੇ ਵਿੱਚ, ਉਹਦੇ ਵਿੱਚ ਜਿਹੜਾ ਇਹ ਤਕਰੀਬਨ ਅੰਟੇਰੀਓ ਸੂਬਾ ਹੈਗਾ, ਇੱਕ ਮਹੀਨੇ ਦੇ ਵਿੱਚ ਕਿੰਨਾ ਉਹ ਐਕਸਪੋਰਟ ਕਰਦਾ ਔਰ ਇੰਪੋਰਟ ਕਰਦਾ।
ਹੂੰ ਹੂੰ ਓਕੇ।
16.8 ਬਿਲੀਅਨ ਡਾਲਰ ਦਾ ਸਮਾਨ ਭੇਜਦਾ ਅਮਰੀਕਾ ਨੂੰ ਔਰ ਅਮਰੀਕਾ ਤੋਂ 24.5 ਬਿਲੀਅਨ ਦਾ ਸਮਾਨ ਲੈਂਦਾ ਹੈ।
ਲੈਂਦਾ।
ਹਾਂਜੀ। ਔਰ ਉਹਦੇ ਵਿੱਚ ਤੁਸੀਂ ਦੇਖੋ ਕਿ ਅੰਟੇਰੀਓ ਦੇ ਵਿੱਚ ਸਮਾਨ ਜ਼ਿਆਦਾ ਆ ਰਿਹਾ ਹੈ, ਉੱਥੇ ਕੰਜੰਪਸ਼ਨ ਜ਼ਿਆਦਾ ਹੈ। ਜਦੋਂ ਤੁਸੀਂ ਅਲਬਰਟਾ ਜਾਂਦੇ ਹੋ, ਅਲਬਰਟਾ ਦੇ ਵਿੱਚ 13.4 ਬਿਲੀਅਨ ਡਾਲਰ ਦਾ ਸਮਾਨ ਭੇਜਿਆ ਜਾਂਦਾ ਹੈ, ਖਾਸ ਕਰਕੇ ਕਰੂਡ ਆਇਲ।
ਓਕੇ, ਕਿ ਕਰੂਡ ਆਇਲ ਦੀ ਸਭ ਤੋਂ ਵੱਡੀ, ਉਹ ਇਸ ਕਰਕੇ ਕਹਿ ਰਹੇ ਨੇ ਵੀ ਕਰੂਡ ਆਇਲ ਜਿਹੜਾ ਅਸੀਂ ਆਪਣਾ ਆਪ ਡਿੱਗ ਕਰਾਂਗੇ, ਡਿੱਗ ਕਰਨ ਲੱਗਿਆ ਗੱਲ ਤਾਂ ਉੱਥੇ ਹੀ ਆ ਵੀ ਟਾਈਮ।
ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਕਿ ਉਹ ਸਿਰਫ ਅਮਰੀਕਾ ਤੋਂ 1.11 ਬਿਲੀਅਨ ਡਾਲਰ ਦਾ ਸਮਾਨ ਲੈਂਦਾ ਹੈ। ਇਹ ਅਕਤੂਬਰ ਦੇ ਅੰਕੜੇ ਨੇ, ਇੱਕ ਮਹੀਨੇ ਦੇ।
ਕਮਾਲ ਹੈ।
ਤੁਸੀਂ ਦੇਖੋ ਕਿ ਕਿੰਨਾ ਵੱਡਾ ਟ੍ਰੇਡ ਡੈਫੀਸਿਟ ਹੈ ਅਲਬਰਟਾ ਦੇ ਨਾਲ। ਔਰ ਅਲਬਰਟਾ ਦੇ ਪ੍ਰੀਮੀਅਰ ਤੁਸੀਂ ਦੇਖੋ ਕਿ ਸਭ ਤੋਂ ਵੱਧ ਪੂਛ ਚੱਕੀ ਫਿਰਦੇ ਨੇ, ਪਤਾ ਕਿ ਵੀ ਅਸੀਂ ਅਮਰੀਕਾ ਤੋਂ ਸਮਾਨ ਘੱਟ ਲੈਂਦੇ ਹਾਂ ਔਰ ਅਮਰੀਕਾ ਦੀ ਤੇਲ ਦੀ ਲੋੜ ਹੈਗੀ ਹੈ, ਔਰ ਉਹ ਟੀਮ ਕੈਨੇਡਾ ਤੋਂ ਅੱਡ ਹੋ ਕੇ ਚੱਲ ਰਹੇ ਨੇ।
ਓਕੇ, ਹੁਣ ਇੱਥੇ ਥੋੜ੍ਹਾ ਜਿਹਾ ਰੁਕਿਓ। ਜਿਹੜੀਆਂ ਗੱਲਾਂ ਡੋਨਲਡ ਟਰੰਪ ਕਰ ਰਹੇ ਨੇ, ਅਮਰੀਕਾ ਦੇ ਰਾਸ਼ਟਰਪਤੀ, ਪਨਾਮਾ ਕਨਾਲ ਦੀ ਗੱਲਬਾਤ ਵੀ ਉਹਨੇ ਕੀਤੀ ਸੀ ਵੀ ਸਾਡੇ ਪੁਰਖਿਆਂ ਨੇ ਉਹ ਦਿੱਤੀ, ਉਹ ਅਸੀਂ ਵਾਪਸ ਲੈ ਲੈਣੀ। Is it easy? What do you think?
ਹਾਂ, ਇੰਨਾ ਸੁਖਾਲਾ ਨਹੀਂ ਹੈਗਾ। ਜਿਹੜੀ ਮੈਂ ਗੱਲ ਕੀਤੀ ਸੀ ਕਿ ਇਹ ਸਾਰੇ ਟ੍ਰੇਡ ਡੈਫੀਸ਼ੀਟ ਔਰ ਟੈਰਿਫ ਵਾਰ ਔਰ ਜਿਹੜੀ ਟ੍ਰੇਡ ਵਾਰ ਵਰਲਡ ਵਾਈਡ ਸ਼ੁਰੂ ਕਰਨਾ ਚਾਹੁੰਦੇ ਨੇ, ਪਹਿਲਾਂ ਵੀ ਕੀਤੀ ਸੀਗੀ, ਔਰ ਉਹਦੇ ਆਪਸ ਦੇ ਵਿੱਚ ਜਿਹੜਾ ਉਹਨਾਂ ਦਾ ਲੁਕਿਆ ਹੋਇਆ ਏਜੰਡਾ ਹੈਗਾ, ਉਹ ਹੈਗਾ ਜਿਹੜਾ ਆਰਟਿਕ ਪੈਸੇਜ ਹੈਗਾ ਕੈਨੇਡਾ ਦੇ ਵਿੱਚੋਂ ਦੀ, ਉਹ ਲੈਣਾ। ਔਰ ਦੂਜਾ ਉਹਨਾਂ ਦਾ ਲੁਕਿਆ ਏਜੰਡਾ ਕੈਨੇਡਾ ਤੋਂ ਜਿਹੜੀ ਇਹਨਾਂ ਦੀ ਕੀਸਟੋਨ ਐਕਸਲ ਪਾਈਪਲਾਈਨ ਹੈ, ਉਹਦੀ ਕੈਪੈਸਿਟੀ ਵਧਾ ਕੇ ਤੇ ਉਹਨੂੰ ਮਤਲਬ ਕਿ ਨਵੇਂ ਰੂਟ ਦੇ ਥਰੂ ਲੈ ਕੇ ਜਾਣਾ ਕੈਨੇਡੀਅਨ ਆਇਲ ਤੇ ਅਲਾਸਕਾ ਆਇਲ ਨੂੰ। ਦੋ ਤਰੀਕੇ ਨਾਲ ਅਲਾਸਕਾ ਆਇਲ ਨੂੰ ਉਹ ਟਰਾਂਸਪੋਰਟ ਕਰਨਾ ਚਾਹੁੰਦੇ, ਇੱਕ ਤਾਂ ਪਾਈਪਲਾਈਨ ਦੇ ਥਰੂ, ਜਿਹੜਾ ਕਿ ਕੈਨੇਡਾ ਨਿਕਲਣ ਨਹੀਂ ਦੇ ਰਿਹਾ, ਜਿਹੜੀ ਕਿ ਇਹਨਾਂ ਦੀ ਪਿਛਲੀ ਟਰਮ ਦੇ ਵਿੱਚ ਕੀਸਟੋਨ ਐਕਸਲ ਪਾਈਪਲਾਈਨ ਦਾ ਕੰਮ ਸ਼ੁਰੂ ਹੋ ਗਿਆ ਸੀਗਾ, ਜੋ ਬਾਈਡਨ ਨੇ ਆ ਕੇ ਰੋਕਤਾ ਸੀਗਾ, ਉਹ ਸਾਰੇ ਪਰਮਿਟ ਕੈਂਸਲ ਕਰਤੇ ਸੀ।
ਹੂੰ ਹੂੰ
ਉਹ ਹੁਣ ਪਰਮਿਟ ਦੁਬਾਰਾ ਤੋਂ ਟਰੰਪ ਸਾਹਿਬ ਇਸ਼ੂ ਕਰ ਰਹੇ ਨੇ।
ਹੂੰ ਹੂੰ ਹੂੰ
ਔਰ ਜਿਹੜੀ ਕੀਸਟੋਨ ਐਕਸਲ ਪਾਈਪਲਾਈਨ ਹੈ, ਇਹ ਇਹਨਾਂ ਦਾ ਹਿਡਨ ਏਜੰਡਾ ਹੈ ਇਸ ਟੈਰਿਫ ਵਾਰ ਦੇ ਵਿੱਚ। ਦੂਜਾ ਜਿਹੜਾ ਆਰਟਿਕ ਸਰਕਲ ਇਸ ਵੇਲੇ ਸੈਂਟਰ ਪਲੇਸ ਬਣਦਾ ਜਾ ਰਿਹਾ ਪਾਵਰ ਦਾ, ਚਾਹੇ ਉਹ ਰਸ਼ੀਅਨ ਹੋਣ ਚਾਹੇ ਉਹ ਚਾਈਨੀਜ਼ ਹੋਣ, ਤਾਂ ਉਸ ਆਰਟਿਕ ਸਰਕਲ ਦੇ ਵਿੱਚ ਆਪਣਿਆਂ ਇੱਕ ਤਾਂ ਸਮੁੰਦਰੀ ਬੇੜਿਆਂ ਨੂੰ ਭੇਜਣਾ ਚਾਹੁੰਦੇ ਨੇ ਤੇ ਇੱਕ ਜਿਹੜਾ ਪਨਾਮਾ ਕਨਾਲ ਦੇ ਵਿੱਚ ਕ੍ਰਾਈਸਿਸ ਬਣਦਾ ਸਮਰ ਦੇ ਵਿੱਚ ਆ ਕੇ, ਇਹ ਬੜੀ ਸਮਝਣ ਵਾਲੀ ਗੱਲ ਹੈ।
ਹੁੰਦਾ ਕੀ ਹੈ ਕਿ ਪਨਾਮਾ ਕਨਾਲ ਦੇ ਵਿੱਚ ਸਮਰ ਦੇ ਵਿੱਚ ਜਿਹੜਾ ਇਹਨਾਂ ਨੇ ਉੱਪਰ ਰਿਜ਼ਰਵਾਇਰ ਬਣਾਇਆ, ਜਿਹਦੇ 'ਚ ਪਾਣੀ ਸਟੋਰ ਕਰਦੇ ਨੇ ਤੇ ਹੌਲੀ ਹੌਲੀ ਕਰੀ ਪਾਣੀ ਛੱਡ ਕੇ ਤੇ ਜਹਾਜ਼ਾਂ ਨੂੰ ਲਿਫਟ ਕਰਦੇ ਨੇ, ਉਹਦੇ 'ਚ ਪਾਣੀ ਦੀ ਮਾਤਰਾ ਘਟਦੀ ਜਾ ਰਹੀ ਹੈ ਸੋਕਾ ਪੈਣ ਕਰਕੇ ਪਿਛਲੇ ਕਈ ਸਾਲਾਂ ਤੋਂ। ਔਰ ਸਮਰ ਦੇ ਵਿੱਚ ਜਦੋਂ ਪੀਕ ਸੀਜ਼ਨ ਹੁੰਦਾ, ਉਦੋਂ ਟ੍ਰੈਫਿਕ 60% ਤੱਕ ਡਿਕਲਾਈਨ ਕਰ ਜਾਂਦੀ ਹੈ ਪਨਾਮਾ ਕਨਾਲ ਤੋਂ ਕ੍ਰਾਸ ਕਰਨ ਵਾਸਤੇ, ਤੇ ਜਹਾਜ਼ਾਂ ਨੂੰ 15,000 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ, ਜਿਹਦੀ ਕੰਟੇਨਰ ਦੀ ਕਾਸਟ ਜਿਹੜੀ ਕਿ ਪਰ ਕੰਟੇਨਰ ਜੇ 3000 ਤੋਂ $5000 ਪਰ ਕੰਟੇਨਰ ਪੈ ਰਹੀ ਹੈ, $10,000 ਤੱਕ ਚਲੀ ਜਾਂਦੀ ਹੈ। ਉਹ ਜਿਹੜਾ ਪਾਣੀ ਦੀ ਘਾਟ ਹੈਗੀ ਹੈ, ਕਿਉਂਕਿ ਪਨਾਮਾ ਦੇ ਅੰਦਰ ਐਗਰੀਕਲਚਰ ਲਈ ਪਾਣੀ ਉਹ ਯੂਜ਼ ਹੁੰਦਾ ਹੈ, ਹਾਊਸ ਹੋਲਡ ਲਈ ਯੂਜ਼ ਹੁੰਦਾ ਹੈਗਾ, ਸ਼ਹਿਰਾਂ ਨੂੰ ਸਪਲਾਈ ਕੀਤਾ ਜਾਂਦਾ ਹੈ, ਉਹ ਪਾਣੀ ਨੂੰ ਪ੍ਰੈਸ਼ਰਾਈਜ਼ ਕਰਕੇ ਘਟਾਉਣਾ ਚਾਹੁੰਦੇ ਜਿਹੜੀ ਉਹਨਾਂ ਦੀ ਡੋਮੈਸਟਿਕ ਕੰਜ਼ੰਪਸ਼ਨ ਹੈ, ਪਨਾਮਾ ਕਨਾਲ ਦੇ ਵਿੱਚ ਸਪਲਾਈ ਵਧਾਉਣਾ ਚਾਹੁੰਦੇ ਤਾਂ ਜੋ ਇਹਨਾਂ ਦੇ ਜਹਾਜ਼ ਲੰਘ ਸਕਣ।
ਵਾਹ।
ਇਹ ਉਹਨਾਂ ਦਾ ਹਿਡਨ ਏਜੰਡਾ ਹੈ ਇਹਦੇ ਪਿੱਛੇ ਸਾਰਾ। ਦੂਜਾ ਇਹ ਕਿ ਪਨਾਮਾ ਕਨਾਲ ਦੇ ਥਰੂ ਜਿਹੜਾ ਟ੍ਰੈਫਿਕ ਘਟਿਆ, ਉਹਨੂੰ ਹੁਣ ਆਰਟਿਕ ਓਸ਼ਨ ਦੇ ਵਿੱਚੋਂ ਦੀ ਜਿਹੜਾ ਆਪਣਾ ਲਿਜਾ ਕੇ ਲਿਜਾਣਾ ਚਾਹੁੰਦੇ ਨੇ, ਤੇ ਤਾਂ ਜੋ ਉਹਨਾਂ ਦਾ ਯੂਰਪ ਨਾਲ ਵੀ ਵਪਾਰ ਵੱਧ ਸਕੇ, ਪਲੱਸ ਆਪਣਾ ਜਿਹੜਾ ਅਲਾਸਕਾ ਦਾ ਆਇਲ ਵਗੈਰਾ ਹੈਗਾ ਔਰ ਦੂਜੀਆਂ ਬੰਦਰਗਾਹਾਂ ਤੋਂ ਥੱਲਿਓਂ ਘੁੰਮ ਕੇ ਪਨਾਮਾ ਕਨਾਲ ਤੋਂ ਆਉਣ ਦੀ ਬਜਾਏ ਈਸਟ ਸਾਊਥ ਕੋਸਟ ਤੋਂ ਸਮਾਨ, ਕਿਉਂਕਿ ਕੈਲੀਫੋਰਨੀਆ ਐਗਰੀਕਲਚਰ ਪ੍ਰੋਡਿਊਸਿੰਗ ਸਟੇਟ ਹੈ।
ਬਿਲਕੁਲ, ਬਹੁਤ ਵੱਡੀ
ਔਰ ਬਹੁਤ ਵੱਡੀ ਐਗਰੀਕਲਚਰ ਸਪਲਾਈ ਈਸਟ ਕੋਸਟ ਨੂੰ ਹੁੰਦੀ ਹੈਗੀ ਅਮਰੀਕਾ ਦੇ ਫਲੋਰੀਡਾ ਤੱਕ। ਉਹ ਜਿਹੜੇ ਸਮੁੰਦਰੀ ਜਹਾਜ਼ ਨੇ ਹੁਣ ਆਰਟਿਕ ਸਰਕਲ ਤੋਂ ਲੰਘਾਉਣਾ ਚਾਹੁੰਦਾ, ਔਰ ਇਹ ਇੱਕ ਸੰਧੀ ਹੋਈ ਹੋਈ ਹੈ ਕੈਨੇਡਾ ਔਰ ਅਮਰੀਕਾ ਦੇ ਵਿੱਚ। ਪਰ ਅਮਰੀਕਾ ਨੂੰ ਉੱਥੋਂ ਲੰਘਣ ਲਈ ਕੈਨੇਡਾ ਨੂੰ ਕੁਝ ਪੇ ਕਰਨਾ ਪੈਂਦਾ ਔਰ ਪੂਰੀ ਤਰ੍ਹਾਂ ਅਸੈਸ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਜਹਾਜ਼ਾਂ ਨੂੰ ਕੈਨੇਡੀਅਨ ਜਹਾਜ਼ ਐਸਕੌਰਟ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਆਈਸ ਬ੍ਰੇਕਰ ਕਹਿ ਦਿੰਦੇ ਹਾਂ। ਹੁਣ ਉੱਥੇ ਆਈਸ ਬ੍ਰੇਕਰਾਂ ਦੀ ਲੋੜ ਨਹੀਂ ਹੈਗੀ। ਪਹਿਲਾਂ ਤਾਂ ਅਮਰੀਕਾ ਨੇ ਆਈਸ ਬ੍ਰੇਕਰ ਯੂਜ਼ ਕਰਨ ਵਾਸਤੇ ਪੇ ਕਰਨ ਲਈ ਐਗਰੀ ਕਰ ਗਏ, ਹੁਣ ਉੱਥੋਂ ਸਨੋ ਮੈਲਟ ਹੋ ਚੁੱਕੀ, ਆਈਸ ਬ੍ਰੇਕਰਾਂ ਦੀ ਲੋੜ ਨਹੀਂ ਹੈਗੀ। ਹੁਣ ਜਿਹੜਾ ਮੇਨ ਹਿਡਨ ਏਜੰਡਾ ਹੈਗਾ ਅਮਰੀਕਾ ਔਰ ਕੈਨੇਡਾ ਦਾ ਟੈਰਿਫ ਵਾਰ ਦਾ, ਉਹ ਹੈਗਾ ਕੀਸਟੋਨ ਐਕਸਐਲ ਪਾਈਪਲਾਈਨ, ਦੂਜਾ ਹੈਗਾ ਆਰਟਿਕ ਸਰਕਲ ਦੇ ਵਿੱਚੋਂ ਦੀ ਇਹਦੇ ਪੈਸੇਜ ਚਾਹੀਦਾ ਹੈਗਾ, ਔਰ ਪਨਾਮਾ ਕਨਾਲ ਦੇ ਵਿੱਚ ਜਿਹੜਾ ਇਹਨਾਂ ਨੇ ਪੰਗਾ ਲੈਣਾ ਹੈਗਾ, ਉਹ ਲੈਣਾ ਕਿ ਜਿਹੜਾ ਇਹਨਾਂ ਦਾ ਸਮਰ ਦੇ ਵਿੱਚ ਉੱਥੋਂ ਦੀ ਪਾਣੀ ਦੀ ਸਪਲਾਈ ਘਟਣ ਕਰਕੇ ਜਹਾਜ਼ਾਂ ਦਾ ਲੰਘਣਾ ਬੰਦ ਹੋ ਜਾਂਦਾ ਹੈ, ਉਹਨੂੰ ਵਧਾਉਣਾ ਹੈਗਾ ਇਹਨਾਂ ਨੇ ਜੀ।
ਸੇਖੋਂ ਸਾਹਿਬ, ਦਿਲ ਤਾਂ ਕਰਦਾ ਘੰਟਿਆਂ ਬੱਧੀ ਤੁਹਾਡੇ ਨਾਲ ਆ ਬਹੁਤ ਹੀ ਜਾਣਕਾਰੀ ਭਰਪੂਰ, ਜਿਹੜੇ ਸਾਡੇ ਮੀਡੀਆ ਆਊਟਲੈਟ ਨੇ ਦੁਨੀਆ ਭਰ ਦੇ, ਖਾਸ ਕਰਕੇ ਕੈਨੇਡਾ ਤੇ ਅਮਰੀਕਾ ਦੇ, ਸ਼ਾਇਦ ਉਹਨਾਂ ਕੋਲ ਇਹ ਅੰਕੜੇ ਨਾ ਹੋਣ। ਇਹਦਾ ਕਾਰਨ ਅੱਜ ਤੁਹਾਨੂੰ ਸਟੂਡੀਓ 'ਚ ਬੁਲਾਉਣ ਦਾ ਇਹੀ ਸੀ ਵੀ ਘੱਟੋ ਘੱਟ ਸਾਡੇ ਰਾਜਨੀਤਿਕ ਲੋਕ, ਜਿਨ੍ਹਾਂ ਦੀ ਰੋਜ਼ੀ ਰੋਟੀ ਹੀ ਰਾਜਨੀਤੀ ਹੈ, ਉਹਨਾਂ ਨੂੰ ਘੱਟੋ ਘੱਟ ਇਹਨਾਂ ਅੰਕੜਿਆਂ ਦਾ ਪਤਾ ਹੋਵੇ ਕਿ ਕਾਰਨ ਕੀ ਨੇ ਕਿ ਕੈਨੇਡਾ ਤੇ ਅਮਰੀਕਾ ਦੇ ਵਿਗੜੇ ਹੋਏ ਸਬੰਧ ਦੁਨੀਆ ਦੀ ਇਕਨੋਮੀ ਨੂੰ ਕਿੱਥੇ ਲੈ ਕੇ ਜਾਣਗੇ? ਇਕੱਲਾ ਇਹੀ ਨਹੀਂ ਕਿ ਕੈਨੇਡਾ ਤੇ ਅਮਰੀਕਾ ਦੀ, ਵਰਲਡ ਦੀ ਇਕਨੋਮੀ ਦੇ ਉੱਤੇ ਕੀ ਇਫੈਕਟ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਤੁਹਾਡੇ ਨਾਲ ਬੜੇ ਵਿਸਤਾਰ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਦੇ ਉੱਤੇ ਚਰਚਾ ਕਰਨੀ ਚਾਹੁੰਦਾ। ਤੁਸੀਂ ਸਮਾਂ ਕੱਢਿਆ, ਤੁਹਾਡਾ ਤਹਿ ਦਿਲੋਂ ਧੰਨਵਾਦ। 30 ਸਕਿੰਟਾਂ ਦੇ ਵਿੱਚ ਦਰਸ਼ਕ ਦੁਨੀਆ ਭਰ ਦਾ ਦੇਖ ਰਿਹਾ, ਉਹਨਾਂ ਲਈ ਸੁਨੇਹਾ ਕੀ ਹੈ ਕਿ ਕਿਵੇਂ ਇਹ ਸੰਬੰਧ ਆਪਸ ਦੇ ਵਿੱਚ ਵਧੀਆ ਬਣ ਸਕਦੇ ਆ?
ਦੇਖੋ, ਦੋ ਚੀਜ਼ਾਂ ਮੈਂ ਤੁਹਾਨੂੰ ਪੋਲੀਟੀਸ਼ੀਅਨਸ ਤੇ ਕੈਨੇਡੀਅਨ ਨੂੰ ਬੇਨਤੀ ਕਰਨਾ ਚਾਹੁੰਦਾ। ਤੇ ਯੂਨਾਈਟ ਰਹੋ, ਏਕਤਾ ਦੇ ਵਿੱਚ ਹੀ ਜਿੱਤ ਹੁੰਦੀ ਹੈਗੀ ਹੈ। ਜਿਵੇਂ ਟੀਮ ਕੈਨੇਡਾ ਬਣੀ ਹੈ,
ਹੂੰ ਹੂੰ
ਯੂਨਾਈਟ ਰਹੋ। ਇਹ ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਮਰੀਕਾ ਦੇ ਨਾਲ ਟੈਰਿਫ ਵਾਰ ਦੇ ਵਿੱਚ ਕੈਨੇਡਾ ਨੂੰ ਲੈਟ ਡਾਊਨ ਨਾ ਕਰਨ ਆਪਣੇ ਪੋਲੀਟੀਕਲ ਏਜੰਡੇ ਦੇ ਤਹਿਤ। ਰੂਲਿੰਗ ਪਾਰਟੀ ਤੇ ਆਪੋਜੀਸ਼ਨ ਪਾਰਟੀ ਜਦੋਂ ਇਕੱਠੀਆਂ ਹੋ ਕੇ ਮੁਲਕ ਬਾਰੇ ਸੋਚਦੀਆਂ ਤਾਂ ਮੁਲਕ ਦੀ ਹਮੇਸ਼ਾ ਤਰੱਕੀ ਹੁੰਦੀ ਹੈ ਔਰ ਮੁਲਕ ਅੱਗੇ ਜਾਂਦਾ ਹੈਗਾ। ਜੇ ਅਸੀਂ ਆਪੋ ਤਾਪ ਚ ਪੈ ਜਾਵਾਂਗੇ, ਚਾਹੇ ਉਹ ਇੱਥੇ ਦੇ ਲੋਕ ਹੋਣ, ਜਿਵੇਂ ਉਹ ਕਈ ਸੋਚਦੇ ਕਿ 51st state ਬਣਨ ਨਾਲ ਸਾਨੂੰ ਪੂਰੇ ਅਮਰੀਕਾ ਸਸਤਾ ਹੋ ਜੂ, ਸਾਡੇ ਬਿਜ਼ਨਸ ਵੱਧ ਜਾਣਗੇ, ਅਸੀਂ ਪ੍ਰਫੁੱਲਿਤ ਹੋ ਜਾਵਾਂਗੇ, ਉਹ ਬਿਲਕੁਲ ਗਲਤ ਸੋਚ ਹੈ।
ਨਹੀਂ।
ਔਰ ਦੂਜੀ ਪੋਲੀਟੀਕਲ ਪਾਰਟੀਆਂ ਨੂੰ ਯੂਨਾਈਟ ਹੋ ਕੇ ਐਜ਼ ਏ ਕੈਨੇਡਾ, ਜਿਹੜਾ ਇੱਕ ਨਾਰਾ ਹੈਗਾ ਕੈਨੇਡਾ ਨਾਟ ਫੋਰ ਸੇਲ, ਕਿਉਂਕਿ ਸਾਡੇ ਕੋਲ ਰਿਸੋਰਸਿਸ ਬਹੁਤ ਨੇ, ਅਸੀਂ ਸੋਨੇ ਦੀ ਖਾਨ ਤੇ ਬੈਠੇ ਹਾਂ। ਜਿਵੇਂ ਟਰੰਪ ਕਹਿੰਦਾ ਕਿ ਲਿਕੁਇਡ ਅੰਡਰ ਆਵਰ ਸ਼ੂ, ਅਸੀਂ ਮਤਲਬ ਲਿਕੁਇਡ ਗੋਲਡ ਦੇ ਉੱਪਰ ਬੈਠੇ ਹਾਂ। ਅਸੀਂ ਆਪਣੇ ਖਜ਼ਾਨੇ ਨੂੰ ਲੁੱਟਣ ਵਾਸਤੇ ਕਿਸੇ ਤੀਜੇ ਮੁਲਕ ਨੂੰ ਅੰਦਰ ਨਹੀਂ ਵੜਨ ਦਿਆਂਗੇ ਔਰ ਨਾ ਵੜਨ ਦਈਏ ਤਾਂ ਚੰਗੇ ਰਹਾਂਗੇ। ਸਾਡੇ ਬੱਚਿਆਂ ਦਾ ਭਵਿੱਖ ਇਸੇ ਦੇ ਵਿੱਚ ਹੀ ਉਜਵਲ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ, ਤੁਸੀਂ ਸਮਾਂ ਕੱਢਿਆ ਤੇ ਆ ਕੇ ਬਹੁਤ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
Thank you ਜੀ।
ਰੱਬ ਰਾਖਾ ਜੀ।
ਤੁਹਾਡਾ ਹੀ।
ਬਹੁਤ ਬਹੁਤ ਧੰਨਵਾਦ। Thank you show ਦੇ ਪਰਮਿੰਦਰ ਸਿੰਘ ਥਿੰਦ। 604 828 7213। ਇਸ ਗੱਲਬਾਤ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦਾ ਯਤਨ ਕਰਨਾ ਤਾਂ ਜੋ ਰਾਜਨੀਤਿਕਾਂ ਨੂੰ ਪਤਾ ਲੱਗ ਸਕੇ ਕਿ ਕਿਹੜੀ ਗੇਮ ਪਲੇ ਕਰ ਰਹੇ ਨੇ, ਕਿਹੜਾ ਸੀ ਇਹਦਾ ਏਜੰਡਾ। ਦਵਿੰਦਰ ਬੈਨੀਪਾਲ ਜੀ 6 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਫੇਰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।